ਆਜ਼ਾਦ ਕਰ ਦਿਓ ਇਹਨਾਂ ਨੂੰ, ਸਾਨੂੰ ਪੰਜਾਬ ਤੋਂ ਕੱਢ ਦਿਓ, ਇਹਨਾਂ ਨੂੰ ਦੇ ਦਿਓ ਪੰਜਾਬ।
ਉਹਦੇ ਸਿਰ ਹਾਂਜੀ।
ਪਤਨੀ
ਪਤੀ ਨਗਿੰਦਰ ਸਿੰਘ। ਹਾਂਜੀ।
ਲਗਾਓ, ਸਾਰੇ ਦੇ ਲਿਖਾਓ। ਆਹੋ, ਤੁਸੀਂ ਰੱਖੋ ਆਪਣੇ ਕੋਲ, ਸਾਨੂੰ ਨਾ ਤਾਂ ਦੱਸ ਦਿਓ।
ਕਮਾਲ ਹੀ ਕਰਤੀ ਯਾਰ ਹੈ।
ਪਿੰਡ ਬਾਗਪੁਰ।
ਮੋਬਾਈਲ ਨੰਬਰ ਬੋਲੋ।
Mobile number nine double seven
double seven.
Number ਤੁਹਾਡੇ ਵੀ ਨਿਕਲਣੇ ਆ। ਉਹ ਨਵੇਂ ਸ਼ਹਿਰ ਹੋਇਆ ਨਾ ਪੁਲਿਸ ਵਾਲੀ ਦੀ ਕੁੜੀ ਦਾ, ਉਹ ਸ਼ਰਮ ਦਾ ਮਰਾਂ ਵੀ ਵਿਚਾਰਾ ਪੁੱਛ ਕੇ ਕੁਝ ਹੱਸ ਕੇ।
ਚਾਰ
ਸ਼ਸ਼ੀਪਾਲ ਸਿੰਘ।
ਚੱਲ ਏਦਾਂ ਕਰੋ, ਪੁਰਾਣਾ ਮੋਟਰਸਾਈਕਲ ਬਾਹਰ ਕੱਢ, ਮੈਂ ਆ ਗਿਆ।
ਮੈਂ ਮਾਰ ਸਕਣੇ ਆ ਇਹ ਭੈਣ ਚੋਦ ਉਦਾਂ ਹੀ ਮਾਰ।
ਬਵੰਜਾ ਪੰਜ ਸੌ ਛਿਆਸੀ।
ਉਹ ਦੇਖੀ ਜਾਣਾ ਇਹਨਾਂ ਨੂੰ।
ਪੰਜ ਸੌ ਛਿਆਸੀ ਨੰਬਰ ਪੰਜ।
ਨਹੀਂ, ਮੇਰੀ ਗੱਲ ਸੁਣੋ ਵੀ ਮਤਲਬ ਉੱਥੇ ਆਪਾਂ ਲੈ ਜਾਂਦੇ ਆ, ਲਿਜਾ ਕੇ ਤੇ ਉਹਦਾ ਕੀ ਕਰਦੇ?
ਤੇ ਮੈਂ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ। ਇਹ ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੈਂ ਨਾ ਗਲਤ ਕੰਮ ਕਰਨ ਲੱਗਾ ਇਹ। ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ। ਮੁੜ ਕੇ ਮੈਂ ਮੈਂ ਪਿੱਛੇ ਘਰੇ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਹ ਦੇਖੋ ਮੇਰੇ ਪੈਰਾਂ ਨੂੰ।
ਬਾਜੀ, ਇਹਨਾਂ ਦੇ ਇੰਨੇ ਹੌਸਲੇ ਵੱਧਦੇ ਜਾਂਦੇ ਯਾਰ, ਮੇਰੀ ਗੱਲ ਸੁਣੋ, ਇਹ ਤਾਂ ਬਹੁਤ ਮਾੜੀ।
ਇਸ ਗਲੀ 'ਚ ਬਹੁਤ ਵਾਰ ਕਾਰਵਾ ਏਦਾਂ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ ਨਾ? ਬਸ ਪੁਲਿਸ ਵੀ ਆਊਗੀ, ਘੁੰਮ ਕੇ ਚੱਲ ਜਾਊਗੀ। ਸਰਪੰਚ ਪੰਚ ਇੱਦਾਂ ਹੀ ਹੁੰਦਾ ਰਿਹਾ ਸਾਰੀ ਉਮਰ।
ਬਿਲਕੁਲ।
ਦੋ ਦੋ ਤਿੰਨ ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਇਹ।
ਅਸੀਂ ਨਹੀਂ ਛੱਡਣਾ ਹੈਗਾ।
ਲਾਲਾ ਬਾਈ ਪੁਲਿਸ ਵਾਲੇ।
ਅਸੀਂ ਨਹੀਂ ਛੱਡਣਾ।
ਇਹ ਅਸੀਂ ਨਹੀਂ ਭੇਜਣਾ ਬਸ।
ਆਪੇ ਫੈਸਲਾ ਕਰਾਂਗੇ ਇਹਦਾ।
ਮਾਰ ਮਾਰ ਸਾਲੇ ਜ਼ੋਰ ਦੀ।
ਇਹੀ ਕੰਮ ਹੁੰਦਾ ਡੇਲੀ, ਇਹੀ ਕੰਮ ਹੁੰਦਾ ਇਸ ਗਲੀ ਦੇ ਵਿੱਚ।
ਭਾਜੀ
ਮਾਰੋ ਨਾ, ਸਾਡੇ ਧੀ ਪੁੱਤ ਘੁੰਮਦਾ ਨੀ, ਸਾਡੇ ਬੱਚੇ ਨਹੀਂ ਸਕੂਲੇ ਵੀ ਜਾਣਾ ਸਾਡੇ ਬੱਚਿਆਂ ਨੇ। ਹੈਂ, ਇਸ ਗਲੀ 'ਚ ਇਹੀ ਕੰਮ ਹੁੰਦਾ, ਚੌਥੇ ਕੁ ਦਿਨ ਇਹੀ ਕੰਮ ਹੁੰਦਾ ਸਾਡੀ ਗਲੀ ਦੇ ਵਿੱਚ। ਖਾ ਪੀ ਕੇ ਇਹ ਦੋ ਦੋ ਵਜੇ ਤੱਕ ਲੋਕਾਂ ਦੇ ਗੇਟ ਖੜਕਾਉਂਦਾ ਇਹ, ਰਾਤ ਨੂੰ ਧੱਕੇ ਮਾਰਦਾ ਗੇਟ ਦੇ ਵਿੱਚ।
ਰੱਖੋ, ਇਹ ਦੱਸੋ ਕਿਹਨੇ ਕਿਹਨੇ ਰੱਖਣਾ, ਮੈਂ ਉਹਨਾਂ ਦੇ ਨਾਂ ਲਿਖਾਂ ਵੀ। ਅਸੀਂ ਅਸੀਂ ਲੈਣ ਆਏ। ਤੁਹਾਡਾ ਮਾਤਾ ਕੀ ਨਾਂ? ਤੂੰ ਕਹਿੰਦੀ ਨਾ ਜਿਹਨੂੰ ਲਿਖਾ ਨਾ ਲਾ ਮੈਨੂੰ ਨਾਂ- ਨਾਂ ਲਿਖਾ। ਅਸੀਂ ਜਾਂਦੇ ਹਾਂ, ਅਸੀਂ ਅਸੀਂ ਇਹਦੇ ਵਾਸਤੇ ਆਏ ਹਾਂ, ਅਸੀਂ ਹੋਰ ਵੀ ਕੰਮ ਕਰਨੇ।
ਤੁਸੀਂ ਜ਼ਿੰਮੇਵਾਰੀ ਚੱਕੋ।
ਆ, ਲੈ, ਨਾਂ ਬੋਲ ਆਪਣਾ, ਕੀ ਤੇਰਾ ਨਾਂ?
ਚਲੋ।
ਲ- ਲਿਖਾ ਨਾ।
ਲਿਖਾ ਤੇਰਾ ਨਾ ਫਿਰ।
ਕੀ ਸਾਡੇ ਕੋਲ ਸਾਡੇ ਨਾਲ ਨਹੀਂ ਭੇਜਣਾ, ਤੂੰ ਆਪਣੀ ਜ਼ਿੰਮੇਵਾਰੀ ਇੱਥੇ ਰੱਖਣੀ। ਅਸੀਂ ਆਏ ਇਹਨੂੰ ਲਿਜਾਣ ਵਾਸਤੇ। ਦੱਸੋ ਨਾਂ, ਦੱਸ, ਨਾਂ ਦੱਸ।
ਅਸੀਂ ਜਥੇਬੰਦੀ ਵਾਲਿਆਂ ਤੋਂ ਜੀ ਭੇਜ ਦਿੰਦੇ ਆ, ਅਸੀਂ ਜਥੇਬੰਦੀ ਦੇ ਬਗੈਰ ਨਹੀਂ ਭੇਜਣਾ।
ਅਸੀਂ ਹੋਰ ਵੀ ਬੱਬਾ ਕੰਮ ਕਰਨੇ, ਢਾਈ ਸੌ ਪਿੰਡ। ਅੰਜੂ
ਦਸ ਮਿੰਟ ਰੁਕੋ। ਨਹੀਂ, ਜਥੇਬੰਦੀ ਆਉਂਦੀ ਉਹਨਾਂ ਦਾ ਸਾਡੇ ਨਾਲ।
ਆਹ ਛੋਟੀ ਮੋਟੀ ਗੱਲ ਥੋੜੀ।
ਉਹ ਗੁਰਪ੍ਰੀਤ ਨੂੰ ਕਰੋ ਫੋਨ ਯਾਰ, ਬਾਬੇ ਦਾ ਫੋਨ।
ਕਿਹੜਾ ਪਿੰਡ, ਕਿਹੜਾ ਪਿੰਡ? ਇੱਕ ਮਿੰਟ, ਨਾਂ ਲਿਖਣੇ ਬਾਬਾ, ਨਾਂ ਲਿਖਾ।
ਨਹੀਂ ਲਿਖਾਉਣੇ ਅਸੀਂ, ਨਾਲ ਲਿਖਾਉਣੇ ਕਿਸੇ ਨੇ ਵੀ।
ਹੈ ਚਲੋ ਅਸੀਂ ਚੱਲੇ ਆਂ ਵੀ ਤੁਸੀਂ ਕਰ ਲਓ ਜੋ ਕਰਨਾ।
ਨਾ ਲਿਖਾਉਣੇ ਨਹੀਂ।
ਅਸੀਂ ਚੱਲੇ ਆਂ, ਜੇ ਨਹੀਂ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ। ਜਿਹੜੇ ਇੱਥੇ ਬੰਦੇ, ਮੈਂ ਫੋਟੋ ਖਿੱਚ ਲੈਂਦਾ ਤੁਹਾਡੀ।
ਖਿੱਚ ਲਓ, ਜਿੰਨੀਆਂ ਮਰਜ਼ੀ ਫੋਟੋ ਖਿੱਚ ਲਓ।
ਬਾਬਾ ਬੋਲ। ਹਾਂ ਬੋਲੋ ਬੋਲੋ, ਅਸੀਂ ਆਪ ਦੇਣੀ ਨੂੰ ਸਜ਼ਾ।
ਲੈ ਕੇ ਜਾਲਾਂ ਜਾਲਾਂ ਤੋਂ ਲੈ ਕੇ ਉੱਥੇ ਹੀ ਕੰਮ ਆਉਣਾ।
ਦੱਸੋ।
ਉਹਨਾਂ ਦਾ ਘਰ ਤੇ ਹੈ ਨਹੀਂ ਸਿਰ ਤੇ ਮੁੰਡੇ ਦਾ, ਤੇ ਘਰ ਉਹ ਪੋਚੇ ਲਾਉਣ ਗਈ ਸੀ ਕਿਸੇ ਦੇ ਘਰ।
ਉਹ ਦੇਤੀ ਐਪਲੀਕੇਸ਼ਨ ਦੇਤੀ ਯਾਰ।
ਹਾਂਜੀ, ਇਹ ਆ ਮੁੰਡਾ ਘਰ ਇੱਧਰ ਨੂੰ।
ਹਰਾ
ਆ ਮੁੰਡਾ ਦੇਖੋ, ਹੈਂਡੀਕੈਪ ਮੁੰਡਾ,
ਆ ਮੁੰਡਾ ਵਾ ਹੈਂਡੀਕੈਪ,
ਇਹਦਾ ਮੂੰਹ ਬੰਨ ਕੇ, ਮੂੰਹ ਬੰਦ ਕਰਕੇ ਲੈ ਕੇ ਗਿਆ ਚੱਕ ਕੇ।
ਸਾਨੂੰ ਕੀ ਲੋੜ ਹੈ ਥਾਣੇ ਪਹੁੰਚਣ ਦੀ? ਇਸ ਗਲੀ 'ਚ ਬਹੁਤ ਵਾਰ ਕਾਰਵਾਈ ਇੰਨਾ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਆ ਨਾ? ਬਸ ਪੁਲਿਸ ਵੀ ਆਊਗੀ।
ਸਾਰੇ ਉਹਨਾਂ ਦਾ ਇਕੱਠ ਕਰਕੇ ਕਿਹਾ ਵੀ ਜਿਹੜੇ ਤੁਹਾਡੇ ਫੈਕਟਰੀ ਦੇ ਕੰਮ ਕਰਦੇ ਨੂੰ ਆਪਣੀ ਰਿਹਾਇਸ਼ ਅੰਦਰ ਕਰੋ, ਬਾਹਰ ਬੰਦੇ ਲਵਾਉਂਦੇ ਆਪਣੇ ਜਿਹੜੀਆਂ ਪਿੰਡ ਦੀਆਂ ਕਲੋਨੀਆਂ ਖਾਲੀ ਕਰਾਉਣੀਆਂ।
ਬਿਲਕੁਲ ਉੱਥੇ ਲਿਆ ਆਪਣੀਆਂ ਫੈਕਟਰੀਆਂ ਦੀਆਂ
ਬਾਹਰ ਤਾਂ ਕੋਈ ਗੱਲ ਨਹੀਂ, ਰੱਖਣ ਕੋਈ, ਅਸੀਂ ਥਾਣੇ ਚੱਲੀ ਜਾਈਏ।
ਮੈਂ ਨਾ ਗੱਲ ਸੁਣ,
ਸ਼ਰਾਬਾਂ ਪੀ ਕੇ ਸਾਲੇ
ਸ਼ਰਾਬਾਂ ਪੀ ਕੇ ਖੜਦੇ ਆ ਮੋੜਾਂ ਦੇ।
ਆਪਾਂ ਆਏ ਅੱਠ ਦਸ ਪੰਦਰਾਂ ਮਿੰਟ ਸੇ ਸਾਨੂੰ ਫੇਰ ਆਇਆ ਵੀ ਆ ਸਾਡੀ ਭੈਣ ਆ, ਇਹਨਾਂ ਦੀ ਦਾੜੀ ਪੱਟ ਇੰਨੇ ਵਾਲ ਪੱਟ ਕੇ ਇਹਨਾਂ ਨੇ ਪੰਜ ਸੱਤ ਦਿਨ ਪਹਿਲਾਂ ਗੁਰਦੁਆਰੇ ਫਿਰਦੇ ਰਹੇ, ਕੋਈ ਫੇਰ ਕੁਝ ਨਹੀਂ ਆਇਆ।
ਦੁਨੀਆ ਤਿੰਨ ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਇਹ।
ਫਿਰ ਮੈਂ ਆਇਆ ਵਾ ਸੀ ਘਰ ਇੱਥੇ ਬੰਦਾ ਸੀ।
ਭਈਏ
ਮੁੰਡਾ ਹੀ ਕਹਿੰਦਾ ਬੰਦਾ ਦੋਨੇ ਜਣੇ ਖੜੇ, ਟਰੈਕਟਰ ਖੜਾ, ਮੋਟਰਸਾਈਕਲ ਤੇ ਖੜਾ ਸੀ।
ਉਹ ਮੁੰਡਾ ਢਿੱਡ 'ਚ ਨਿਆਣਾ ਸੀਗਾ,
ਮੈਂ ਕਿਹਾ ਤੂੰ ਛੱਡ ਕੇ ਨਹੀਂ ਜਾ ਸਕਦਾ।
ਤੇ ਮਗਰੋਂ ਆਏ ਮਾਰਿਆ। ਮੈਂ ਕਿਹਾ ਭਾਈ ਕਹਿੰਦਾ ਪਰਾ ਕਰ ਲਾ।
ਮੀਡੀਆ ਗੱਲ ਸੁਣ, ਮੀਡੀਆ ਦੀ ਗੱਲ ਆ ਜਾਣੀ ਆ, ਤੁਹਾਡੀ ਕੋਈ ਗੱਲ ਹੋਣੀ ਆ ਵੀ ਪਿੰਡਾਂ ਵਾਲੇ
ਇਹ ਬਾਲਟੀ, ਪਰ ਉਸ ਵੇਲੇ ਮੈਂ ਉਹ ਮੈਨੂੰ ਕਹਿੰਦਾ ਚੁੱਪ ਕਰ, ਕੋਈ ਗੱਲ ਨਹੀਂ, ਰਹਿਣ ਦੇ, ਛੱਡ ਯਾਰ। ਆਪਾਂ ਪਹਿਲਾਂ ਹੀ ਥੱਕੇ ਹੁੰਦੇ ਖੇਤਾਂ 'ਚ ਆਏ। ਮੈਂ ਕਿਹਾ ਛੱਡ ਯਾਰ, ਕੋਈ ਗੱਲ। ਫੇਰ ਮੈਂ ਚਾਚੇ ਨੂੰ ਕਿਹਾ, ਮੈਂ ਚਾਚਾ ਬੰਦੇ ਇਦਾਂ ਉਹਨਾਂ ਦੇ ਲਿਓ ਨਹੀਂ। ਮੈਂ ਕਿਹਾ ਆਪਾਂ ਕੋਈ ਕਹਾਂਗੇ ਚੰਗਾ।
ਅੰਜੂ, ਮੈਂ ਕਿਹਾ ਉੱਥੇ ਥਾਣੇ ਪਹੁੰਚੋ, ਦੱਸੋ ਸਾਨੂੰ ਗੱਲਬਾਤ, ਆਪਣੇ ਬਿਆਨ ਲਿਖਾ ਦਿਓ, ਜੋ ਕਾਰਵਾਈ ਕਰਾਣੀ ਕਰਾਓ।
ਕਾਰਵਾਈ ਭਾਜੀ ਪਹਿਲੀ ਦੱਸੋ, ਪਹਿਲਾਂ ਕੀ ਹੋਇਆ ਮੈਨੂੰ ਦੱਸੋ। ਹੁਣ ਵੀ ਇਹੀ ਕੁਝ ਹੋਣਾ।
ਆਪ ਅਸੀਂ ਤੁਹਾਡੀ ਫੋਟੋ
ਸਰ ਜੀ, ਮੈਂ ਨਹੀਂ ਥਾਣੇ ਆ ਸਕਦੀ, ਮੈਂ ਨਹੀਂ ਥਾਣੇ ਆ ਸਕਦੀ, ਥਾਣੇ ਨਹੀਂ ਜਾਣਾ, ਮੈਂ ਥਾਣੇ ਨਹੀਂ।
ਉਹ ਆਪ ਹੈਂਡੀਕੈਪਡ ਹੋ।
ਅਸੀਂ ਆਪ ਹੈਂਡੀਕੈਪ ਆ।
ਆਣਾ ਤਾਂ ਪੈਣਾ ਹੀ ਹੈ।
ਨਹੀਂ ਅੰਕਲ, ਮੈਂ ਥਾਣੇ ਨਹੀਂ ਆ ਸਕਦੀ।
ਜਿਹੜੇ ਇਹਦੇ ਤੇ ਕੇਸ ਕੇਸ ਹੋ ਗਿਆ ਤਾਂ ਵੀ ਕੋਰਟ ਕਚਹਿਰੀਆਂ।
ਮੈਂ ਲੋਕਾਂ ਦੇ
ਬੋਲੋ ਬੋਲੋ।
ਆਹ ਮੁੰਡਾ ਆ ਜਿਹਨੇ ਮਾਰਨਾ ਸੀ ਉਹਨੂੰ।
ਸਾਲੇ ਮਰਨੇ ਆ ਸਾਡੇ ਹੱਥੋਂ, ਤੁਹਾਨੂੰ ਦੱਸਤਾ ਮੈਂ।
ਲਾਉਂਦੇ ਕਿਹੜਾ ਸਾਨੂੰ ਦੱਸ ਕੇ ਜਾਣਾ।
ਜਿਨ੍ਹਾਂ ਨੇ ਰੱਖੇ ਹੋਏ ਨੇ ਉਹ ਮਾਰਾਂਗਾ ਮੈਂ ਭੈਣ ਚੋਦਾਂ ਨੂੰ। ਇੱਥੇ ਜਿਹੜੀ ਹੁਣ ਇਹਨੇ ਬੰਦੇ ਨਾਲ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣੀ ਵੀ ਇੱਥੇ ਆਹ ਤਾਰਾ ਲੱਗਣੀ ਹੈ। ਸਾਰੇ ਇੰਨੇ ਬੰਦਿਆਂ ਦੇ ਵਿੱਚ ਵੀ ਆਹ ਆਹ ਸੈਕਸ਼ਨ ਦੇ ਅੰਦਰ ਲੱਗ ਚੱਲੇ ਆ। ਹੁਣ ਤਾਂ ਤੁਸੀਂ ਲੈ ਚੱਲੇ, ਤੁਹਾਡੀ ਵਧੀਆ ਗੱਲ ਆ, ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ, ਤੁਸੀਂ ਕਹਿਣਾ ਛੱਡਤਾ, ਪਤਾ ਨਹੀਂ ਕਿੱਧਰ ਹੋ ਗਿਆ। ਸਾਨੂੰ ਦੱਸੋ ਵੀ ਇੱਥੇ ਕਿਹੜਾ ਕਿਹੜੇ ਧਾਰਾਂ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ?
ਜੋ ਇਹਦੇ ਤੇ ਕਾਰਵਾਈ ਬਣੂਗੀ ਉਹ ਉੱਥੇ ਕਰਾਂਗੇ।
ਨਹੀਂ, ਐਸਐਸ ਸਾਹਿਬ ਨੂੰ ਪੁੱਛੋ ਵੀ ਆਹ ਧਾਰਾ ਇਹ ਬੰਦੇ ਨੇ ਗਲਤ ਕੰਮ ਕੀਤਾ, ਇਹ ਮੌਕੇ ਤੇ ਚਸ਼ਮਦੀਦ ਮੁੰਡਾ ਤਾਂ ਉਹਦੀ ਮਾਂ ਆ, ਤੁਹਾਨੂੰ ਪਤਾ ਹੀ ਆ ਵੀ ਧਾਰਾ ਕਿਹਦੀ ਬਣਦੀ ਹੈ।
ਮੁੰਡਾ ਮੌਤ ਦੇ ਮੂੰਹ ਤੋਂ ਬਚਾਇਆ ਜੀ।
ਸਾਹਿਬ ਨੂੰ ਫੋਨ ਕਰੋ ਵੀ ਆਹ ਧਾਰਾ ਸਾਨੂੰ
ਸਾਨੂੰ ਕਿ ਦੱਸੋ ਕਿਹੜਾ ਕੇਸ ਦਰਜ ਕਰਨਾ, ਲੈ ਜਾਓ ਤੁਸੀਂ, ਅਸੀਂ ਚਾਰ ਪਾਉਣਾ ਇਹਦਾ। ਸਾਨੂੰ ਦੱਸੋ ਵੀ ਕੇਸ ਕਿਹੜਾ ਅੰਦਰ
ਬੈਠਾ ਸਾਡੇ ਬੈਠਾ ਸਾਡੇ ਸਾਡੇ ਬੈਠਾ।
ਕਰੋ ਸਾਹਿਬ ਨੂੰ
ਕੁੱਤਾ ਇਹ।
ਹੁਣ ਤਾਂ ਉੱਥੇ
ਨਹੀਂ, ਤੁਸੀਂ ਆਪ ਤੋਂ ਦੱਸ ਦਿਓ, ਤੁਸੀਂ ਪੰਚਾਇਤ ਉਹਨਾਂ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਧਾਰਾ ਦੇ ਵਿੱਚ ਲਿਜਾ ਕੇ ਜਾ ਰਹੇ ਨੇ। ਪੜਤਾਲ ਸਰ ਕਿਹੜੀ ਕਰਨੀ ਹੈ? ਮੌਕੇ ਤੇ ਬੰਦੇ ਅਸੀਂ ਬਾਹਰ ਖੜੇ, ਅਸੀਂ ਨਿਆਣੇ ਥੋੜ੍ਹਾ।
ਇਹਨਾਂ ਦੇ ਬਿਆਨ ਲਿਖਣੇ।
ਭੈਣ ਚੋ ਭਈਆਂ ਦੇ
ਪਤਾ ਹੀ ਹੁੰਦਾ ਵੀ ਕਿਹੜੀ ਸੈਕਸ਼ਨ ਧਾਰਾ ਲੱਗ ਰਹੀ ਹੈ।
ਨਹੀਂ ਹੋ ਗਿਆ।
ਨਹੀਂ ਹੋਇਆ, ਨਹੀਂ ਹਾਂ, ਨਹੀਂ ਹੋਇਆ।
ਨਹੀਂ ਨਾ ਹੋਇਆ। ਜਿਹੜੀ ਛੇੜਖਾਨੀ
ਭੈਣ ਚੋ ਬਾਅਦ ਮੈਂਟਲ ਹੋ ਜਾਂਦੇ ਆ।
ਮੈਂ ਹੁਣੇ ਪੁੱਛਦਾ ਤੁਹਾਨੂੰ ਕਿਹੜੀ ਲੱਗਦੀ।
ਕਰੋ ਕਰੋ ਭਾਜੀ, ਹਾਂ ਕਰੋ।
ਮੈਂ ਆਪਾਂ ਨੇ ਫੋਨ ਨਹੀਂ ਕੀਤਾ ਭਾਜੀ, ਆਪਾਂ ਫੋਨ ਤਦ ਫੇਰ ਮੁੜ ਕੇ ਤੁਹਾਨੂੰ ਲੈ ਕੇ ਜਾਣਾ, ਉੱਥੇ ਜਾ ਕੇ ਆਉਣਾ। ਨਹੀਂ ਨਹੀਂ, ਆਪਾਂ ਨੇ ਨਹੀਂ ਕੀਤਾ ਜੀ ਫੋਨ ਜੀ, ਸਾਡੇ ਵੱਲੋਂ ਇੱਕ ਵੀ ਫੋਨ ਗਿਆ ਹੋਵੇ ਆਪਾਂ ਕਹਿ ਸਕਦੇ ਨੰਬਰ ਇਹਨਾਂ ਦੋ ਫੋਨ ਨਹੀਂ ਪਿੰਡੋਂ ਗਿਆ ਹੋਊਗਾ, ਕਿਸੇ ਨੇ ਕੀਤਾ ਸਾਨੂੰ ਨਹੀਂ ਪਤਾ ਜੀ। ਅਸੀਂ ਆਪਣਾ ਹੱਲ ਕਰਾ ਕੇ ਜੀ ਫੇਰ ਭੇਜਣਾ ਇਹਨਾਂ ਨੂੰ। ਉੱਥੇ ਵੀ ਆਏ ਸੀਗੇ। ਨਹੀਂ ਜੀ, ਉੱਥੇ ਵੀ ਆਏ ਸੀਗੇ। ਏਦਾਂ ਨਹੀਂ ਜਾਣ ਦੇਣਾ, ਆਪਣਾ ਹੱਲ ਕਰਕੇ ਫੇਰ ਜਾਣ ਦੇਣਾ ਅਸੀਂ। ਪਹਿਲਾਂ ਇੱਦਾਂ ਮੈਂ ਜ਼ਿੰਮੇਵਾਰ ਹੈਗਾ।
ਚਲੋ ਨਹੀਂ,
ਉਹ ਪਤਾ ਨਹੀਂ ਕਦੋਂ ਨੂੰ ਆਉਣਾ, ਘੰਟੇ ਨੂੰ ਆਉਣਾ।
ਭਾਜੀ ਸਾਡੇ
ਨਹੀਂ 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 ਜੀ, ਏਦਾਂ ਭਾਜੀ ਏਦਾਂ ਨਹੀਂ ਜਾਣ ਦੇਣਾ।
ਅੱਜ ਰਾਤ ਦੋ
ਇਹ ਗੱਲ ਸਾਡੇ ਵੱਸੋਂ ਬਾਹਰ, ਜਿੱਲੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਹੀ ਆਉਣਾ ਉਸ ਵੇਲੇ। ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੋਣੀ ਫੇਰ ਮੁੜ ਕੇ। ਨਹੀਂ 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 ਭਾਜੀ, ਇਹ ਦੇਖ ਲਿਆ ਜੀ, ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ, ਜ਼ਿਆਦਾ ਅਸੀਂ ਨਾ ਦੇਖਿਆ ਹੋਵੇ।
ਆਈ ਜਾਣੇ ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦਿੰਦੇ।
ਦੋ ਮਿੰਟ ਬੀਬੀ, ਬੀਬੀ ਦੋ ਮਿੰਟ, ਦੋ ਮਿੰਟ।
ਯਾਰ ਯਾਰ ਸਾਡੀ ਮਾਂ ਭੈਣ ਸਾਰੇ ਕਰੂੰਗਾ ਕਿਉਂ ਕਰਦੇ ਗੱਲ?
ਨਹੀਂ ਨਹੀਂ, ਗਾਲ ਕੱਢਣੀ ਆ ਫੇ ਤੂੰ ਭੈਣ ਚੋਦ ਪਹਿਲਾਂ ਵੀ ਬੁੱਧੀ ਨਾ ਉਹ ਤੂੰ ਭੈਣ ਦੋਨੇ ਆਇਆ ਬੁੱਧੀ ਨਾ ਮੈਂ ਮਾਰ ਤੂੰ ਕੱਲਾ ਕੱਲਾ ਰੇ ਮੇਰਾ ਬੁੜੇ ਨੂੰ ਲਾਇਆ
ਭਾਜੀ ਗਾਲ ਨਹੀਂ ਕੱਢੀ ਹੁੰਦਾ, ਗੱਲ ਕਰ ਲਓ ਯਾਰ। ਨਹੀਂ ਉਦਾਂ ਗੱਲ ਕਰੋ ਸੀ ਭਾਜੀ ਯਾਰ, ਉਦਾਂ ਗੱਲ ਕਰੋ, ਮਾਂ ਭੈਣ ਦੀ ਗੱਲ ਕਰਦੇ ਕਿਉਂ?
ਆਪਣੇ ਬੰਦੇ ਯਾਰ ਇਹ ਯਾਰ ਉਹ ਨਹੀਂ ਉਹਨਾਂ ਨੇ ਕੋਈ ਕੱਢ ਲਿਆ, ਮੁੜ ਕੇ ਆ ਜਿਓ ਗੱਡੀ ਬਹਿ ਕੇ ਦੇਖੀ ਜਾਊਗਾ।
ਨਹੀਂ ਭਾਜੀ, ਅਸੀਂ ਕਿਹੜਾ ਗਾਲਾਂ ਕੱਢਦੇ ਯਾਰ?
ਮੇਰਾ ਪਤਾ ਹੀ ਹੈ, ਨਹੀਂ ਕਢਾਉਂਦਾ ਯਾਰ। ਨਹੀਂ ਮੈਂ ਅੱਗੇ ਨਹੀਂ ਆਇਆ।
ਯਾਰ ਇਹ ਥੋੜੀ ਆ ਕਿ ਗੁੰਡਾਗਰਦੀ ਦੀ ਇਹ ਤਾਂ ਭਾਜੀ ਮਾੜੀ ਗੱਲ ਆ ਤੁਹਾਡੇ ਵਾਸਤੇ।
ਅਸੀਂ ਖੜੇ ਨਾ ਉਹ ਭਾਜੀ ਮੈਂ ਗਲਤੀ ਕਿਵੇਂ ਕੱਢ ਉਹ ਕਹਿੰਦੇ ਅੱਗੇ ਕਰਾਈ, ਅੱਗੇ ਕਿਹਾ, ਅੱਗੇ ਕਿਹਾ।
ਕੀ ਨਾਮ ਤੁਹਾਡਾ?
ਤੇ ਉੱਥੇ ਲੈ ਕੇ ਚੱਲ ਗਿਆ, ਉਹਦੀ ਨਿੱਕਰ ਨੁੱਕਰ ਲਾ ਲਈ ਉਹ ਜਨਾਨੀ ਨੇ।
ਥਾਣੇ ਨਹੀਂ ਭੇਜਣਾ ਭਾਜੀ, ਗਲਤ ਭੈਣ ਚੋਦਾਂ ਨੇ ਭੈਣ ਦੀ ਤੇਰੀ
ਸਾਰਾ ਲੈ ਕੇ ਨਹੀਂ ਜਾਣਾ ਹਜੇ।
ਹਲੇ ਸਿੰਘ ਹੋ ਗਈ ਕਹਿੰਦੇ।
ਇਹਨਾਂ ਨੂੰ ਹਦਾਇਤਾਂ ਪਹਿਲਾਂ ਦੇ ਦਿੱਤੀਆਂ ਇਹਨਾਂ ਨੂੰ ਇਹਨਾਂ ਇਹਨੂੰ ਤਾਂ ਸ਼ਾਮ ਨੂੰ ਸ਼ਾਮ ਹੋ ਜਾਣਾ।
ਭਾਈ ਦੇਖੋ।
ਦੇਖੋ ਜੀ, ਉੱਥੋਂ ਪਹਿਲਾਂ ਸਿੰਘ ਆ ਲੈਂਦੇ, ਸਿੰਘ ਆਉਣ ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਉਹ ਕਹਿਣਗੇ ਉੱਥੇ ਜਾਓਗੇ, ਉੱਦਾਂ ਨਹੀਂ ਜਾਓਗੇ, ਉੱਦਾਂ ਨਹੀਂ ਜਾਣਾ ਜੀ ਭਾਜੀ।
ਨਹੀਂ ਨਹੀਂ, ਮੰਨਿਆ ਕਰੋ।
ਭਾਜੀ ਫੇਰ ਲੈ ਜਾਓ ਉੱਥੇ ਆਪਾਂ।
ਹਾਂਜੀ, ਕੀ ਮਾਮਲਾ, ਕੀ ਗੱਲ ਗੱਲ ਕੀ ਹੋਈ ਹੈ?
ਬੱਚੇ ਨਾਲ ਬਲਾਤਕਾਰ ਕਰ ਰਿਹਾ ਸੀਗਾ ਸਿਵਿਆਂ ਵਿੱਚ ਲਿਜਾ ਕੇ, ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਹੈ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਹੈਂਡੀਕੈਪ ਆ, ਹੈਂਡੀਕੈਪ ਆ ਮੇਰਾ ਮੁੰਡਾ ਸੀ ਮਾਂ ਕੋਲ।
ਇਹਨੂੰ ਲੈ ਕੇ ਗਏ ਸੀ?
ਅੰਦਰ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ ਦੋ ਕੁ ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਹੈ।
ਹਾਂਜੀ, ਇਹਨੂੰ ਰੂਮ ਵਿੱਚੋਂ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੇਰੇ- ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਤੈਨੂੰ ਠੋਕਣਾ।
ਕੱਪੜੇ ਖੋਲੇ ਹੋਏ ਸੀਗੇ।
ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ। ਲੈ ਕੇ ਗਿਆ ਮੂੰਹ ਬੰਦ ਕਰਕੇ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਮੈਨੂੰ ਵੀ ਇਹ ਗਲਤ
ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਟਮਾਟਰ ਵਿੱਚ ਰਹਿੰਦਾ।
ਤੇ ਇਹ ਵੀ ਗੱਲ ਇਹਨੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ ਪੁਲਿਸ ਨਹੀਂ ਲੈ ਕੇ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ। ਚਾਰ ਇਹਨਾਂ ਦੋ ਬੱਚੀਆਂ ਚਾਰ ਦਿਨ ਨੂੰ ਪਹਿਲੇ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ? ਸਾਰੀ ਰਾਤ ਸਾਡੇ ਬੱਚੇ ਸੇਫ ਨੇ। ਪੰਜਾਬ ਭਈਏ ਬਚਾਓ, ਪੰਜਾਬ ਬਚਾਓ।
ਇਹ ਪ੍ਰਵਾਸੀ ਸੀਗਾ ਇਹ, ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿੰਦੇ?
ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਹਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ?
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਕੋਈ।
ਕਿੰਨੀ ਦੇਰ ਤੋਂ?
ਹਾਲੇ ਪੰਜ ਦਸ ਦਿਨ ਨਹੀਂ ਹੋਏ।
ਤੇ ਭਾਜੀ ਅ, ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਪੰਜ ਦਿਨਾਂ ਬਾਅਦ
ਭਾਜੀ ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ। ਕੋਈ ਆਧਾਰ ਕਾਰਡ ਵਗੈਰਾ ਲਿਆ?
ਮੈਂ ਮੰਨਦਾ ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ।
ਭਾਜੀ ਭਾਜੀ ਫਰਜ਼
ਮੇਰੇ ਤੋਂ ਨਹੀਂ ਰਹਿੰਦਾ ਸੀ।
ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ, ਜਦੋਂ ਮਾਲਕ ਮਕਾਨ ਰੱਖਦਾ, ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਹੈ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ
ਹੁਣ ਉਹ ਇਹ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ, ਠੀਕ ਹੈ।
ਭਾਜੀ, ਉਹ ਕਹਿੰਦੇ ਪੰਜ ਦਿਨਾਂ ਬਾਅਦ।
ਭਾਜੀ, ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇ ਡਾਕੂਮੈਂਟ।
ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ ਜੀ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੀ ਹੈ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ ਚ ਹੋਇਆ, ਤੁ- ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ, ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਕਿ ਸਾਰਿਆਂ ਦੇ।
ਇਹ ਤਾਂ ਪੰਜ ਦਸ ਦਿਨ।
ਤੇ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਮ, ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ ਇਹ।
ਇਹ ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ?
ਇਹ ਨਹੀਂ ਪਤਾ ਲੱਗਿਆ ਜੀ।
ਨਾਮ ਵਗੈਰਾ?
ਵਿਹਲੇ, ਕੰਮ ਨਹੀਂ ਕਰਦਾ ਜੀ।
ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ। ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇ ਕੋਈ ਆਧਾਰ ਕਾਰਡ ਵਗੈਰਾ?
ਨਹੀਂ, ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ, ਪਤਾ ਲੱਗਾ ਕੁਝ, ਰਹਿ ਕਿੱਥੇ ਦੇ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ ਬਾਗਪੁਰ 'ਚ।